ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ ਵੱਲੋਂ ਚੋਰ ਲੁਟੇਰਿਆਂ ਦੇ ਖਿਲਾਫ ਕਾਰਵਾਈ ਕਰਦਿਆਂ ਦੋ ਦੋਸ਼ੀਆਂ ਨੂੰ ਕਾਬੂ ਕਰਦਿਆਂ ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਲੁਟੇਰਿਆਂ ਦੇ ਕੋਲੋਂ ਪੰਜ ਚੋਰੀ ਦੇ ਮੋਬਾਈਲ, ਇੱਕ ਕਿਰਪਾਨ ਤੇ ਦੋ ਮੋਟਰਸਾਈਕਲ ਬਰਾਮਦ ਹੋਏ ਨੇ। ਤਾਂ ਪੁਲਿਸ ਦੇ ਵੱਲੋਂ ਕੀਤੀ ਜਾਂਚ ਪੜਤਾਲ ਦੇ ਵਿੱਚ ਸਾਹਮਣੇ ਆਇਆ ਕਿ ਦੋਵਾਂ ਦੋਸ਼ੀਆਂ ਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋਵਾਂ ਆਰੋਪੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੋਕਾਂ ਨੂੰ ਡਰਾ ਧਮਕਾ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ ਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ।
ਕੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮਾੜੇ ਵਿਅਕਤੀਆਂ ਦੇ ਖਿਲਾਫ ਤੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਕੀਤੀ ਹੈਗੀ ਆ, ਉਸ ਦੇ ਦੌਰਾਨ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਿਹੜੀ ਸਾਡੀ ਸਬ ਡਿਵੀਜ਼ਨ ਮੁਕਤਸਰ ਦੇ ਐਸਐਚਓ ਸਦਰ ਮੁਕਤਸਰ, ਚੌਂਕੀ ਇੰਚਾਰਜ ਦੁਹੇ ਵਾਲੇ ਵੱਲੋਂ ਇੱਕ ਵਧੀਆ ਕਾਮਯਾਬੀ ਕੀਤੀ ਹੈਗੀ। ਕੁਝ ਦਿਨ ਪਹਿਲਾਂ ਰਾਤ ਨੂੰ ਜਿਹੜੇ ਮੂਵੀਆਂ ਵਗੈਰਾ ਤੇ ਵੀਡੀਓ ਵਗੈਰਾ ਬਣਾਉਂਦੇ, ਰੋਹਿਤ ਉਹਦਾ ਨਾਮ ਆ, ਉਹ ਆਪਣਾ ਕੰਮ ਕਰਕੇ ਵਾਪਸ ਆ ਰਿਹਾ ਸੀਗਾ ਤਾਂ ਉਹਨੂੰ ਮਹਿਰਾਜ ਵਾਲੇ ਆ- ਦੇ ਲਾਗੇ ਆ ਕੇ ਕੁਝ ਨਾਮਲੂਮ ਵਿਅਕਤੀਆਂ ਨੇ ਕਾਪਾ ਖੰਡੇ ਦਿਖਾ ਕੇ ਉਹਨਾਂ ਤੋਂ ਮੋਬਾਈਲ ਫੋਨ ਤੋਂ ਪੈਸੇ ਖੋਹ ਲਏ ਸੀ। ਉਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ ਐਫ ਆਈ ਆਰ ਦਰਜ ਕੀਤੀ ਗਈ ਸਦਰ ਮੁਕਤਸਰ ਦੇ ਵਿੱਚ। ਤਫਤੀਸ਼ ਦੇ ਦੌਰਾਨ ਜਦੋਂ ਉਹਨਾਂ ਦੀ ਨਾਕਾਬੰਦੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਗ੍ਰਿਫਤਾਰੀ ਦੌਰਾਨ ਜਿਹੜਾ ਹੈਗਾ ਸਾਨੂੰ ਉਹਨਾਂ ਕੋਲ ਮੋਬਾਈਲ ਫੋਨ, ਜਿਹੜੇ ਤੇਜ਼ ਤਰਾਰ ਹਥਿਆਰ, ਖੰਡਾ ਤੇ ਜਿਹੜੇ ਚੋਰੀ ਕੀਤਾ ਇੱਕ ਮੋਟਰਸਾਈਕਲ ਬਰਾਮਦ ਹੋ ਚੁੱਕਿਆ ਵਾ।
ਕੌਣ ਲੋਕ ਨੇ ਸਰ ਤੇ ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਇਹ ਜਿਹੜੇ ਹੈਗੇ ਆ ਦੋਸ਼ੀ ਹੈਗਾ, ਇੱਕ ਤਾਂ ਹੈਗਾ ਗੁਰਦਾਸਪੁਰ ਦਾ ਰਣਜੀਤ, ਇੱਕ ਹੈਗਾ ਅੰਮ੍ਰਿਤਸਰ ਦਾ ਕਾਸ਼ਪੀਰ। ਜਿਹੜਾ ਕਾਸ਼ਪੀਰ ਅੰਮ੍ਰਿਤਸਰ ਦਾ ਹੈਗਾ, ਇਹ ਜਦੋਂ ਇਹਨੂੰ ਇਹਦੀ ਨਾਕੇ ਤੇ ਪਛਾਣ ਹੋ ਗਈ ਸੀ, ਜਦੋਂ ਇਹਨੇ ਮੋਟਰਸਾਈਕਲ ਭਜਾਇਆ ਤੇ ਜਦੋਂ ਇਹ ਮੋਟਰਸਾਈਕਲ ਭਜਾਉਣ ਦੌਰਾਨ ਡਿੱਗ ਗਿਆ ਤੇ ਇਹਦੇ ਸੱਟਾਂ ਲੱਗੀਆਂ, ਹਸਪੀਟਲ ਦਾਖਲ ਆ। ਇਹਦੀ ਇਹਦੀ ਅਜੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰਨ ਵਾਲੀ ਹੈਗੀ ਆ। ਜਦੋਂ ਇਹ ਡਾਕਟਰ ਸਾਹਿਬ ਤੋਂ ਫਿਟ ਦੱਸਣਗੇ, ਫਿਰ ਅਸੀਂ ਅੱਗੇ ਇਹਦੀ ਜਿਹੜੀ ਆ ਤਫਤੀਸ਼ ਜਾਰੀ ਕਰਾਂਗੇ।
ਪਹਿਲਾਂ ਵੀ ਕੋਈ ਮੁਕੱਦਮੇ
ਸਰ, ਇੱਥੋਂ ਤੱਕ ਕਿਵੇਂ ਆ ਗਏ ਅੰਮ੍ਰਿਤਸਰ ਤੋਂ ਜੀ? ਇੱਥੇ ਕ੍ਰਾਈਮ ਕਰਨ ਵਾਸਤੇ ਹੀ ਹੈ?
ਇਹ ਇਹ ਜਿਹੜਾ ਇਹਨਾਂ ਨੇ ਤਫਤੀਸ਼ ਦੌਰਾਨ ਦੱਸਿਆ ਵਾ ਵੀ ਅੰਮ੍ਰਿਤਸਰ, ਗੁਰਦਾਸਪੁਰ ਤੋਂ ਪਹਿਲਾਂ ਇਹ ਅੰਮ੍ਰਿਤਸਰ ਇਕੱਠੇ ਹੋਏ, ਅੰਮ੍ਰਿਤਸਰ ਇਕੱਠੇ ਹੋ ਕੇ ਉੱਥੋਂ ਇਹਨਾਂ ਨੇ ਕਿਹਾ ਵੀ ਆਪਣੇ ਏਰੀਏ ਤੋਂ ਦੂਰ ਜਾ ਕੇ ਕਿਤੇ ਕੋਈ ਵਾਰਦਾਤ ਕਰਦੇ। ਉੱਥੋਂ ਇਹ ਚੱਲਦੇ ਹੋਏ ਇੱਧਰ ਮੁਕਤਸਰ ਸਾਈਡ ਆ ਗਏ। ਇਹ ਪਹਿਲਾਂ ਡਰਾਈਵਿੰਗ ਵਗੈਰਾ ਦਾ ਕੰਮ ਕਰਦੇ ਰਹੇ ਆ।
ਪਹਿਲਾਂ ਕੋਈ ਇਹ ਮੁਕੱਦਮੇ ਦਰਜ ਹੈਗੇ ਜੀ ਇਹੋ ਜਿਹਾ
ਕੋਈ ਮੁਕੱਦਮੇ ਪਹਿਲਾਂ ਵੀ ਦਰਜ?
ਜੇ ਜਿਹੜਾ ਆਕਾਸ਼ਵੀਰ ਹੈਗਾ, ਜਿਹਦੇ ਜਿਹਦਾ ਅਮ, ਸੱਟ ਲੱਗੀ ਆ ਡਿੱਗਣ ਦੇ ਨਾਲ ਮੋਟਰਸਾਈਕਲ ਤੋਂ, ਗਿੱਟਾ ਟੁੱਟਿਆ ਹੈਗਾ, ਉਹਦੇ ਤੇ ਤਿੰਨ ਮੁਕੱਦਮੇ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ।
ਕੋਈ ਇਹਨਾਂ ਤੇ?
ਜਿਹੜਾ ਰਣਜੀਤ ਹੈਗਾ ਗੁਰਦਾਸਪੁਰ ਦਾ, ਇਹਦੇ ਤੇ ਪਹਿਲਾਂ ਹੀ ਮੁਕੱਦਮਾ ਦਰਜ।
ਸਰ, ਇਹ ਦੋ ਜਣੇ ਜਾਂ ਇਸ ਤੋਂ ਜ਼ਿਆਦਾ ਵੀ ਲੋਕ ਨੇ?
ਇਹ ਜਿਹੜੀ ਹੁਣ ਐਕਚੁਅਲੀ ਸਾਡੀ ਅਸੀਂ ਰਿਮਾਂਡ ਲਿਆ ਹੈਗਾ ਤਿੰਨ ਦਿਨ ਦਾ, ਅਸੀਂ ਮਤਲਬ ਅੱਗੇ ਤਫਤੀਸ਼ ਚੱਲ ਰਹੀ ਆ। ਤਫਤੀਸ਼ ਲੱਗ ਰਿਹਾ ਸਾਨੂੰ ਹੋਰ ਬੰਦੇ ਵੀ ਹੈਗੇ ਆ, ਉਹ ਜਿਵੇਂ ਜਿਵੇਂ ਅੱਗੇ ਅੱਗੇ ਤਫਤੀਸ਼ ਚ ਆਊਗਾ ਫਿਰ ਤੁਹਾਨੂੰ ਦੱਸ ਦਵਾਂ।
ਕੋਈ ਲੋਕਲ ਤਾਂ ਨਹੀਂ ਇਹੋ ਜਿਹਾ ਬੰਦਾ ਸੀਗਾ ਜੀ ਕੋਈ ਨਾਲ ਕੋਈ ਜੁੜਿਆ ਹੋਇਆ?
ਇਨਵੋਲਵਮੈਂਟ ਵਗੈਰਾ ਕਿਸੇ ਦਾ?
ਜਿਹਨੇ ਸ਼ੈਲਟਰ ਵਗੈਰਾ ਦਿੱਤਾ ਹੋਵੇ ਇਹਨੂੰ ਜੀ?
ਹਾਂਜੀ, ਉਹੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹੜੇ ਹੈਗੇ ਕੋਈ ਲੋਕਲ ਬੰਦੇ ਨਾਲ। ਜਿਹੜੇ ਦੋ ਬੰਦੇ ਆ, ਇਹ ਤਾਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਹੀ ਹੈਗੇ, ਬਾਕੀ ਤਫਤੀਸ਼ ਜਾਰੀ ਹੈ।
ਬਰਾਮਦਗੀ ਪਈ ਇਹਨਾਂ ਕੋਲ?
ਬਰਾਮਦੀ ਇਹਨਾਂ ਇਹਦੇ ਕੋਲ, ਰਣਜੀਤ ਕੋਲੋਂ ਇੱਕ ਕਾਪਾ ਹੈਗਾ ਖੰਡੇ ਵਰਗਾ, ਇੱਕ ਮੋਟਰਸਾਈਕਲ ਹੈਗਾ, ਪੰਜ ਮੋਬਾਈਲ ਫੋਨ ਮਿਲੇ ਹੈਗੇ।
ਕੋਈ ਫੋਟੋਗ੍ਰਾਫਰ ਵੱਲੋਂ ਕੁ- ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਕੈਮਰਾ ਵੀ ਇਹਨਾਂ ਦੇ ਵੱਲੋਂ ਖੋਹ ਕੇ ਇਹਨਾਂ ਦੇ ਜੇ ਸਾਥੀ ਸੀ ਕੁਛ ਉਹ ਫਰਾਰ ਹੋਇਆ, ਕੋਈ ਉਸ ਦੀ ਵੀ ਬਰਾਮਦਗੀ ਹੋਈ?
ਨਹੀਂ, ਕੈ ਉਹਦੇ ਵੱਲੋਂ ਜਿਹੜਾ ਹੈਗਾ, ਦੇਖੋ ਜਦੋਂ ਮੌਕੇ ਤੇ ਹੈਗਾ ਕੁਝ ਖੋਹਣ ਦੀ ਕੋਸ਼ਿਸ਼ ਕੀਤੀ, ਮੋਬਾਈਲ ਫੋਨ ਔਰ ਪੈਸੇ ਤੇ ਪਰਸ ਵਗੈਰਾ ਖੋਹ ਕੇ ਹੀ ਲੈ ਕੇ ਗਏ ਹੈਗੇ, ਹੋਰ ਕੋਈ ਚੀਜ਼ ਨਹੀਂ ਹੋਈ।